ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਗੰਨਾ ਬੀਜਿਆ ਤਾ ਬਾਈ ਆਪਾਂ ਨੇ ਇਸ ਖੇਤ ਮਾ ਆਪਣੇ ਮਾ। ਉਸ ਤੋਂ ਬਾਅਦ ਪੈ ਗਈ ਤੀ ਬਾਰਸ। ਬਾਰਸ ਪੈ ਕੇ ਕੰਡ ਜੀ ਹੋ ਗਈ, ਆਪਾਂ ਨੇ ਬੰਦ ਹੈਰੋਂ ਜੀ ਘੁਮਾਵੇਂਗੇ ਤਵੀਆਂ ਇਸ ਮਾ। ਬੰਦ ਤਵੀਆਂ ਘੁਮਾ ਕੇ ਥੋੜੀ ਥੋੜੀ ਫਿਰ ਸੁਹਾਗਾ ਮਾਰ ਦੇਂਗੇ। ਉਹ ਮਤਲਬ ਗੰਨਾ ਕੰਡ ਇੰਨੀ ਮੰਨਦਾ ਵੀ ਨਹੀਂ ਹੈ। ਇਹ ਥੋੜਾ ਕਬਾੜ ਜੰਮ ਗਿਆ, ਨਾਲੇ ਉਹ ਸੁੱਕ ਲੇਗਾ, ਉੱਪਰ ਕਬਾੜ ਲੱਗ ਗਿਆ ਨਾ ਜੰਮਣ ਖੇਤ ਮਾ, ਟਾਈਟ ਹੋ ਗਿਆ ਖੇਤ। ਇਹ ਦੇਖੋ, ਗੰਨਾ ਵੀ ਜੰਮਣ ਲੱਗ ਗਿਆ ਆਪਣਾ। ਇਹ ਜੰਮ ਰਹੀ ਇੱਕ ਗੋਬ, ਇੱਕ ਗੋਬ ਦੇਖੋ, ਇਹ ਜੰਮ ਰਹੀ ਹੈ। ਹੋਰ ਵੀ ਚੱਕ ਰਿਹਾ ਉੱਪਰ, ਜਿੱਥੇ ਜਿੱਥੇ ਉਹ ਪੱਪੜੀਆਂ ਹੀ ਉੱਠ ਜਾਣ। ਲਗਾ ਜੀ ਖੋਲਾਂ ਟਾਇਰ ਟੂਰ ਤਵੀਆਂ ਕੇ। ਬਣੇ ਰਹੋ ਆਪਣੀ ਵੀਡੀਓ ਗੈਲ। ਅੱਜ ਬਾਈ ਵੀਡੀਓ ਆਪਾਂ ਕਈ ਦਿਨਾਂ ਬਾਅਦ ਬਣਾ ਰਹੇ ਹਾਂ। ਕੰਮਾਂ ਕਾਰ ਇਹੋ ਜਿਹੇ ਤੇ ਬਾਈ ਬਸ ਵੀਡੀਓ ਬਣੀ ਨਹੀਂ, ਕੁਛ ਸਿਹਤ ਠੀਕ ਨਹੀਂ ਤੀ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੈਲ। ਹੋ ਗਈ ਬਾਈ ਵਾਹੀ ਇਸਕੀ, ਨਿਬੜ ਗਿਆ, ਫੁੱਟ ਗਿਆ ਕੰਡਾ, ਥੋੜੀ ਥੋੜੀ ਹੈਰੋਂ ਲਾਈ ਹੈ ਦੇਖ ਆਪਾਂ ਨੇ। ਧੁੱਪ ਲੱਗਣ ਦੇ ਲੱਗੇ ਬਾਅਦ ਦੁਪਹਿਰੇ ਦੇ ਆਪਾਂ ਇਸ ਨੂੰ ਸੁਹਾਗਾ ਮਾਰ ਦੇਂਗੇ ਸ਼ਾਮ ਟਾਈਮ, ਜਾਣੀ ਕਿ ਜਿਹੜਾ ਮਾੜਾ ਮੋਟਾ ਕਬਾੜ ਜਿਹਾ ਜੰਮਿਆ ਹੋਇਆ ਧੁੱਪ ਜੀ ਮਾ ਸੁੱਕ ਲੇਗਾ। ਸ਼ਾਮ ਨੂੰ ਸੁਹਾਗਾ ਮਾਰ ਕੇ ਐਨ ਸਾਫ਼ ਹੋ ਜਾਏਗਾ ਖੇਤ। ਫਿਰ ਦੁਬਾਰਾ ਵਾਹਣ ਬਣ ਗਿਆ ਵੀ, ਉਹ ਕੰਡ ਸਾਰੀ ਫੁੱਟ ਗਈ। ਇੱਧਰ ਆਪਣੇ ਪਿਆਜ਼ ਲਾਏ ਵੇ ਨੇ ਖਾਣੇ ਵਾਸਤੇ, ਕਿਆਰਾ ਕਬਾੜ ਜਿਹਾ ਹੋ ਗਿਆ। ਦੋ ਵਾਰੀ ਗਡਾਈ ਹੋ ਲਈ ਨਾ ਜੀ, ਫਿਰ ਕਬਾੜ ਖੜਿਆ ਵਿੱਚ ਥੋੜਾ ਬਹੁਤਾ। ਕਣਕਾਂ ਵੀ ਲੱਗ ਗਈਆਂ ਭੁਰਕ ਮਾਰਨ। ਇੱਕ ਨਾ ਕਣਕਾਂ ਕੇ ਵਿੱਚ ਹੀ ਉਹ ਪਤਾ ਨਹੀਂ ਕਿਆ ਚੱਕਰ ਹੈ, ਵਿੱਚ ਨਾ ਦਾਣੇ ਉਹ ਹੈ, ਦਾਗਲ ਜੇ ਹੈ, ਚਿੱਟੇ ਰੰਗ ਜਿਹਾ, ਦੇਖੋ ਇਸ ਤਰ੍ਹਾਂ ਜਾਮਣੀ ਜਾਮਣੀ ਹੀ ਨੇ ਕਿਤੇ ਕਿਤੇ। ਹੈ ਸਾਰੇ ਬੀਜਾਂ ਮਾ ਤਕਰੀਬਨ, ਵਾਹੀ ਮਾ ਜ਼ਿਆਦਾ ਹੈ ਦੇਖੋ। ਫੰਗਸ ਹੈ, ਪਤਾ ਨਹੀਂ ਕਿਆ, ਰੱਬ ਜਾਣੇ। ਆ ਲਿਆ ਟਰੈਕਟਰ ਬਾਹਰ ਆਪਾਂ ਨੇ, ਗੰਨੇ ਵਾਲੀ ਟਰਾਲੀ ਵੀ ਹੋ ਗਈ ਵਿਹਲੀ ਆਪਣੀ, ਖੜੀ ਹੈ। ਸੰਦਾ ਸਾਰਾ ਉਰਾਂ ਬਾਹਰ ਖੇਤ ਮਾ ਖੜਿਆ, ਪਰਾਂ ਚੱਲ ਰਿਹਾ ਆਪਣਾ ਸ਼ੈੱਡ ਦਾ ਕੰਮ, ਲੇਬਰ ਲੱਗੀ ਵੀ ਹੈ। ਉਹਨਾਂ ਖੇਤ ਮਾ ਖੜਾ ਦੇ ਕਰਾਂ, ਇਸ ਮਾ ਜਵੀ ਵਾਲਾ ਖੇਤ ਹੈ, ਜਵੀ ਵੱਢਦੀ। ਕੁਛ ਸਮਾਨ ਇੱਧਰ ਤੂੜੀ ਵਾਲੇ ਸ਼ੈੱਡ ਮਾ ਲਾਇਆ ਵਾ ਸੰਦਾ, ਟਰੈਕਟਰ, ਕੰਬਾਈਨ, ਤੇਲ ਵਾਲੀ ਟੈਂਕੀ, ਬਾਕੀ ਬਾਹਰ ਖੜਾ ਟਰੈਕਟਰ ਟਰੂਕਟਰ।
ਇਹ ਉਰੇ ਲੱਗ ਗਈ ਟਾਇਲ, ਅੰਦਰ ਵੀ ਲੱਗ ਗਈ। ਸਾਈਡਾਂ ਮਾ ਬਜਰੀ ਰਲਾ ਕੇ ਮਸਾਲਾ ਭਰਿਆ, ਜਿਹੜੀ ਕੋਰ ਰਹੀ ਹੋਈ ਥੀ। ਹੋਰ ਅੰਕਲ, ਕਿਆ ਹਾਲ ਹੈ? ਇੰਨੀ ਉਚਾਈ ਹੋ ਗਈ, ਪਹਿਲਾਂ ਇਸਕੇ ਬਰਾਬਰ ਦਾ 1.5, 1.25 ਫੁੱਟ, 1.5 ਫੁੱਟ ਕੇ ਕਰੀਬ ਉਚਾਈ ਹੋ ਗਈ ਨਾ। ਬਾਹਰ ਨੂੰ ਰੱਖੀ ਹੈ ਢਾਲ। ਇਹ ਝਾੜੂ ਮਾਰ ਮਾਰ ਕੇ ਰੇਤਾ ਪੈ ਜਾਏਗਾ ਵਿੱਚ। ਲਾਲ ਟਾਇਲ ਬਚ ਗਈ, ਅੰਦਰ ਲਾਈ ਕਰੀ ਦੀ। ਆ ਗਏ ਤੇ ਬਾਈ ਆਪਾਂ ਅਮਨ ਕੇ ਘਰਾਂ, ਟਰੈਕਟਰ ਟਰੂਕਟਰ ਖੜਾ ਕੇ। ਆਪਾਂ ਨੇ ਜਾਣਾ ਤਾ ਇੱਕ ਵਿਆਹ ਆਪਾਂ ਨੂੰ ਰਾਜਪੁਰੇ, ਆਪਣੇ ਯਾਰ ਮਿੱਤਰ ਕੇ ਭਾਣਜੇ ਕਾ। ਬਾਈ ਆਨੰਦਪੁਰ ਸਾਹਿਬ ਕੀ ਤਿਆਰੀਆਂ ਹੋ ਰਹੀਆਂ, ਬਿੱਡ ਲੱਗ ਰਿਹਾ ਲਗਾ। ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ ਸ੍ਰੀ ਨੰਦੇੜ। क्या हाल है भाई? ठीक है। ਆਨੰਦਪੁਰ ਸਾਹਿਬ ਕੀ ਤਿਆਰੀ ਹੈ? ਇਹ ਟਰੈਕਟਰ ਹੈ ਜਿਹੜਾ ਹਜੂਰ ਸਾਹਿਬ ਜਾ ਕੇ ਆਇਆ ਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ, ਸਭ ਠੀਕ ਠਾਕ ਹੈ?
ਠੀਕ ਹੈ ਬਾਈ, ਬਹੁਤ ਦਿਨਾਂ ਬਾਅਦ ਕੈਮਰਾ ਚੱਕਿਆ ਅੱਜ।
ਗਾਇਬ ਤੇ ਥੋੜਾ ਜਿਹਾ ਬਾਈ, ਗਾਇਬ ਹੋਣੇ ਦਾ ਰੀਜ਼ਨ ਵੀ ਪਤਾ ਲੱਗ ਜਾਏਗਾ, ਇੱਕ ਦੋ ਦਿਨ में ਪਤਾ ਲੱਗੇਗਾ। ਸਿਰਫ ਇੱਕ ਦੋ ਦਿਨ ਕੀ ਵੇਟ ਕਰੋ। ਯੋ ਹੈ ਬਾਈ ਟਰੈਕਟਰ ਆਪਣਾ ਘਨੌਰ ਹਲਕੇ ਦਾ, ਜਿਹੜਾ ਹਜੂਰ ਸਾਹਿਬ ਗਿਆ ਤਾ ਬਾਈ।
ਪਟਿਆਲੇ ਜ਼ਿਲ੍ਹੇ ਕਾ ਹੋਣਾ?
ਨਹੀਂ, ਜ਼ਿਲ੍ਹੇ ਕਾ ਨਹੀਂ।
ਹੋਰ ਗਿਆ ਕੋਈ?
ਜ਼ਿਲ੍ਹੇ ਮੈਂ ਤਾਂ ਇੱਕ ਹੀ ਗਿਆ।
ਜ਼ਿਲ੍ਹੇ ਮੈਂ ਤਾਂ ਇੱਕ ਹੋ ਗਿਆ ਹੋਣਾ, ਐਡਾ ਕੋਈ ਹੈ ਨਹੀਂ।
ਨਹੀਂ, ਨਹੀਂ ਹੋਏਗਾ।
ਨਹੀਂ ਹੈ।
ਹੋਏਗਾ ਫਿਰ।
ਚੱਲ ਜੇ ਕੋਈ ਹੋਏਗਾ ਦੱਸ ਦੇਗਾ। ਹਜੇ ਤੱਕ ਤਾਂ ਜ਼ਿਲ੍ਹੇ ਕਾ ਬਾਈ, ਜੇ ਕੋਈ ਹੋਇਆ ਦੱਸ ਦੇਗਾ ਵੀ ਮੈਂ ਗਿਆ ਤਾ।
ਘਨੌਰ ਕਾ ਪਹਿਲਾ ਟਰੈਕਟਰ ਹੈ। ਆਨੰਦਪੁਰ ਸਾਹਿਬ ਨੂੰ ਟਰਾਲੀ ਰੈਡੀ ਹੋ ਰਹੀ ਹੈ ਅੱਜ।
ਇਹ ਆਨੰਦਪੁਰ ਸਾਹਿਬ ਕੀ ਤਿਆਰੀ ਹੋ ਰਹੀ ਹੈ ਹੋਲੇ ਮਹੱਲੇ ਕੀ। ਲਾ ਰਹੇ हैं ਬਿੱਡ ਬੁੱਡ, ਕਿਆ ਟੋਲ ਰਹੇ हैं, ਕਿਆ ਖੋ ਗਿਆ?
ਨਟ ਲੰਬੇ ਨਟ ਹੋ ਗਏ।
ਉਹ ਵੀਰ ਉੱਧਰ ਪਾ ਦੇ ਹੋਣੇ ਸਨ।
ਨਹੀਂ, ਨਹੀਂ।
ਲੰਬੇ ਨਟਾਂ ਦੀ ਲੋੜ
ਪੂਰੇ ਹੋ ਗਏ, ਦੋ ਚਾਹੀਦੇ ਅੱਗੇ ਅੱਗੇ ਕਿਤੇ।
ਲੋਚਮਾ ਵਾਲੇ, ਆ ਜਾ, ਤੇਰੀ ਵੀਡੀਓ ਬਣਾ ਮੈਂ। ਇਹ ਬੰਦੇ ਨੂੰ ਬਾਈ ਸ਼ੌਂਕ ਹੈ ਵੀਡੀਓ ਬਣਾਣੇ ਕਾ ਵੀ ਔਰ ਬਣਵਾਣੇ ਕਾ ਵੀ। ਉਹ ਠੀਕ ਹੈ? ਤਾਰੇ ਰਾਤ ਲਾਸਟ ਗੇੜਾ, ਲਾਸਟ ਗੇੜਾ ਮਿਲ ਲਗਾ ਬਾਈ, ਉਹ ਖਾਲੀ ਕਰਕੇ ਆਇਆ ਬਾਈ ਰਾਤ। ਬਾਈ ਵੀ ਦਾ ਗੈਲ ਚੌਥਾ ਤਾਂ ਨਹੀਂ ਦਾ।
ਇੱਕ ਹਲੇ ਮਿਸ ਹੈ।
ਇਹ ਉੱਠਿਆ ਹੀ ਨਹੀਂ ਹੋਣਾ ਹਲੇ।
ਨਾ, ਪਾਣੀ ਲਾ ਰਿਹਾ ਕਣਕ ਨੂੰ।
ਅੱਛਾ, ਚਲੋ ਬਾਈ, ਕਰੋ ਟਰਾਲੀ ਤਿਆਰ, ਹਮੇ ਆਵਾਂ ਵਿਆਹ ਮਾ ਹਾਜ਼ਰੀ ਲਵਾ ਕੇ।
ਆ ਗਏ ਤੇ ਬਾਈ ਵਿਆਹ ਮਾ ਤੇ ਆਪਾਂ ਖੇਤ ਮਾ ਸੁਹਾਗਾ ਮਾਰਨਾ, ਇਸ ਮੈਂ ਪਿਆ ਆਪਣਾ ਬਾਹਿਆ ਵਾ। ਨੇ ਬਾਈ, ਬਾਈ ਆਪਾਂ ਨੂੰ ਆਂਦੇ ਜਾਂਦੇ ਦੂਏ ਤੀਏ ਦਿਨ ਮਿਲਾਂ ਹੀ ਮਿਲਾਂ। ਇਹਨਾਂ ਨੇ ਵਿਚਾਰਿਆਂ ਨੇ ਆਪਣੀ ਚਲੋ ਮਿਹਨਤ ਕਰਾਂ, ਇਹਨਾਂ ਨੇ ਆਪਣਾ ਜੋ ਸਾਉਣ ਸੰਮਣ ਕਰਨਾ ਹੀ ਕਰਨਾ, ਆਂਦੇ ਜਾਂਦੇ ਟੱਕਰਨਾ ਹੀ ਟੱਕਰਨਾ ਆਪਾਂ ਨੂੰ। ਗੰਨੇ ਗੁੰਨੇ ਮਾ ਗੇੜਾ ਦਵਾ ਦੇ ਕਰਾਂ ਬਾਈ ਇਹਨਾਂ ਕਾ, ਕਬਾੜ ਕਬੂੜ ਖਾ ਲਏ ਇਹਨੇ।
फिर उनको सवेरे बीज पूने काट देगा।
ਬੀਜ ਵੱਢ ਕੇ ਉਹਨਾਂ ਦਾ, ਫਿਰ ਆਪਾਂ ਪੱਤੀ ਫੂਕੇਂਗੇ, ਫਿਰ ਬੀਜ ਵੱਢ ਦਿਓ। ਨੇ ਬੰਦੇ ਬਾਈ ਬਾਕੀ ਚਲੇ ਗਏ ਆਪਣੇ ਨੇ, ਤਿੰਨ ਬੰਦੇ ਰਹਿ ਗਏ, ਚਾਰ ਆਪਣੇ ਬਾਰੇ। ਮੋਟਰ ਚੇਂਜ ਕਰਤੀ ਇਹਨਾਂ ਨੇ ਅੱਜ, ਦੂਈ ਮੋਟਰ ਪਾ ਕੇ। ਨਿਬੜ ਗਿਆ ਬਾਈ ਆਪਣਾ ਜਿਹੜਾ ਗੰਨਾ ਬੀਜਿਆ ਦਾ, ਭੰਨ ਦਿਆ ਸਾਰੇ ਦਾ ਕੰਡਾ। ਉਧਰ ਘਰ ਕੇ ਨੇੜੇ ਸਵੇਰੇ ਵਾਹ ਦਿਆ ਤਾਂ ਆਪਾਂ ਨੇ, ਇਹ ਇੱਧਰ ਵੀ ਵਾਹ ਦਿਆ। ਇਹ ਖੇਤ ਮਾ ਥੋੜਾ ਡਲਾ ਜਿਹਾ ਬਣ ਗਿਆ ਤਾ, ਡਕਰੇਲਾ ਆਇਓ ਦੂਰ ਕਰਿਆ ਆਪਾਂ ਨੇ, ਸੁਹਾਗਾ ਮਾਰਾਂਗੇ ਕੱਲ ਨੂੰ ਧੁੱਪ ਲਾ ਕੇ ਇਹਨੂੰ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਇਹ ਰੋਜ਼ ਲਗਾਤਾਰ ਵੀਡੀਓ ਪਾਵੇਂਗੇ ਬਾਈ। ਹਫਤਾ ਸਾਰਾ ਵੀਡੀਓ ਪਈ ਨਹੀਂ, ਉਸ ਵਾਸਤੇ ਬਾਈ ਮਾਫੀ ਚਾਹਾਂ। ਠੀਕ ਹੈ ਜੀ, ਬਣੇ ਰਹੋ ਆਪਣੇ ਚੈਨਲ ਗੈਲ, ਕਰੋ ਸਪੋਰਟ ਫਿਰ ਵੱਧ ਤੇ ਵੱਧ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।